ਹੁਣ ਤੱਕ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਇਹ ਤੋਂ ਪਹਿਲਾਂ ਵਾਲਿਆਂ ਨੇ ਕਿ ਐਮਪੀ ਕੋਲੇ ਵੀ ਫੰਡ ਹੁੰਦਾ ਹੈ। ਐਵੇਂ ਕਹਿੰਦੇ ਸੀ ਸਾਨੂੰ, ਉੱਤੇ ਸਰਕਾਰ ਦੂਜਿਆਂ ਦੀ ਬਣ ਗਈ। ਅਸੀਂ ਕਿਹਾ ਚਲੋ ਠੀਕ ਹੈ ਭਾਈ, ਜਿਹਦੀ ਮਰਜ਼ੀ ਸਰਕਾਰ ਬਣ ਜੇ, ਫੰਡ ਮਿਲਦਾ ਹੀ ਮਿਲਦਾ ਹੈ। ਇੱਕ ਇੱਕ ਰੁਪਈਏ ਦਾ ਹਿਸਾਬ ਲੈ ਲਿਓ ਜੀ, ਮੈਥੋਂ ਸੰਗਰੂਰ ਦਾ, ਇਹਨਾਂ ਤੋਂ ਫਰੀਦਕੋਟ ਦਾ, ਇੱਕ ਇੱਕ ਰੁਪਈਏ ਦਾ। ਮੈਂ ਸੰਗਰੂਰ ਦੇ ਲੋਕਾਂ 'ਚ, ਮੀਡੀਏ 'ਚ ਲੱਖਾਂ ਦੇ ਇਕੱਠਾਂ ਜਾ ਕੇ ਕਹਿਣਾ, ਇੱਕ ਰੁਪਈਏ ਦਾ ਕਰ ਦੋ ਘਪਲਾ ਪੰਜ ਸਾਲਾਂ 'ਚ ਕਿ ਫਲਾਨੇ ਪਿੰਡ ਨੂੰ bhagwant mann ਨੇ ਅੱਠ ਲੱਖ ਰੁਪਈਆ ਦਿੱਤਾ ਸੀ, ਪਰ ਸੱਤ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ ਪਹੁੰਚੇ, ਇੱਕ ਰੁਪਈਆ bhagwant mann ਪਤਾ ਨਹੀਂ ਕਿੱਥੇ ਖੁਰਦ ਬੁਰਦ ਕਰ ਗਿਆ। ਸਿਰ ਮੇਰਾ, ਜੁੱਤੀਆਂ ਤੁਹਾਡੀਆਂ। ਪੈਸੇ ਕਮਾਉਣ ਨਹੀਂ ਆਏ, ਗਰੀਬਾਂ ਦੇ ਕਮਿਸ਼ਨ ਖਾਣ ਨਹੀਂ ਆਏ, ਲੋਕਾਂ ਦੇ ਹੱਕਾਂ ਚੋਂ ਆਪਦੇ ਹੱਕ ਹੱਕਾਂ ਵਾਸਤੇ ਆਪਦੇ ਵਾਸਤੇ ਪੈਸੇ ਕੱਢਣ ਨਹੀਂ ਆਏ। ਪੈਸੇ ਕਮਾਉਣੇ ਹੁੰਦੇ ਤਾਂ ਮੈਂ ਵੀ ਕਰੋੜਾਂ ਰੁਪਏ ਫਿਲਮਾਂ ਚੋਂ, ਟੈਲੀਵਿਜ਼ਨਾਂ ਚੋਂ, ਬਾਹਰਲੇ ਮੁਲਕਾਂ ਦੇ ਸ਼ੋਆਂ ਚੋਂ ਕਮਾ ਲੈਂਦਾ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ। ਜਿਹੜੀ ਫਿਲਮਾਂ ਦੇ ਵਿੱਚ ਟੀਮ ਕੰਮ ਕਰ ਰਹੀ ਹੈ ਇਸ ਵਕਤ, ਜਿਨ੍ਹਾਂ ਨੂੰ ਤੁਸੀਂ ਸੁਣ ਕੇ ਖੁਸ਼ ਹੁੰਦੇ ਹੋ, ਮੇਰੀ ਵੀ ਟੀਮ ਹੈ। ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਰਾਣਾ ਰਣਵੀਰ, ਜਗਤਾਰ ਜੱਗੀ, ਦੇਵ ਖਰੌੜ, ਸਾਰੇ ਮੇਰੀ ਟੀਮ ਹੈ, ਮੇਰੇ ਨਾਲ ਹੀ ਹੁੰਦੇ ਸੀ। ਪੈਸੇ ਕਮਾਉਣ ਤੋਂ ਅੱਜ ਵੀ ਕਹਿੰਦੇ ਨੇ ਬਾਹਰਲੇ ਮੁਲਕਾਂ ਦੇ ਮੈਨੂੰ ਕਹਿੰਦੇ ਸ਼ੋਅ ਕਰਦੇ ਸਾਡੇ ਯਾਰ, ਇੰਨੇ ਪੈਸੇ ਲੈ ਲਾ। ਮੈਂ ਕਹਿੰਦਾ ਨਹੀਂ, ਜਦੋਂ ਡਿਊਟੀ ਪਰਮਾਤਮਾ ਨੇ ਡਿਊਟੀ ਲਾਈ ਹੈ ਉਹ ਨਿਭਾਵਾਂਗੇ। ਲੋਕਾਂ ਦੇ ਹੱਕ 'ਚ ਵੀ ਬੋਲਣ ਦਾ ਆਪਦਾ ਹੀ ਸਵਾਦ ਹੁੰਦਾ ਹੈ। ਪੰਜਾਹ ਹਜ਼ਾਰ ਰੁਪਏ ਤਨਖਾਹ ਹੈ ਐਮਪੀ ਦੀ, ਦਸ ਦਿਨਾਂ 'ਚ ਮੇਰੀ ਗੱਡੀ ਤੇਲ ਖਾ ਜਾਂਦੀ ਹੈ ਪੰਜਾਹ ਹਜ਼ਾਰ ਦਾ। ਵੀਹ ਦਿਨ ਮੈਂ ਯਾਰਾਂ ਦੋਸਤਾਂ ਤੋਂ ਬਾਹਰਲੇ ਮੁਲਕਾਂ ਜਿਹੜੇ ਰਹਿੰਦੇ ਉਧਾਰ ਤੇ ਕੰਮ ਚਲਾਉਣਾ, ਇੱਕ ਰੁਪਈਆ ਵੀ ਲੋਕਾਂ ਦਾ ਨਹੀਂ ਖਾਣਾ। ਮੇਰੇ ਹੱਥਾਂ ਵਿੱਚ ਹੀ ਸੰਗਰੂਰ ਜ਼ਿਲ੍ਹੇ ਦਾ ਛੱਬੀ ਕਰੋੜ ਸੱਠ ਲੱਖ ਰੁਪਈਆ ਲੰਘ ਗਿਆ। ਹੈਗਾ ਪੱਚੀ ਸੀ, ਵੰਡਿਆ ਛੱਬੀ ਸੱਠ ਹੈ। ਤੁਸੀਂ ਕਹੋਗੇ ਵੀ ਛੱਬੀ ਸੱਠ ਕਿੱਥੋਂ ਆ ਗਿਆ ਫਿਰ, ਜਦੋਂ ਆਈ ਪੱਚੀ ਸੀ। ਇੱਕ ਕਰੋੜ ਰੁਪਈਆ ਉਹਦਾ ਵਿਆਜ, ਜਦੋਂ ਚੋਣ ਜਾਬਤਾ ਵਗੈਰਾ ਲੱਗ ਜਾਂਦਾ ਤਾਂ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਪੈਸਾ ਬੈਂਕ 'ਚ ਹੀ ਪਿਆ ਰਹਿੰਦਾ, ਉਹਦਾ ਵਿਆਜ ਇੱਕ ਕਰੋੜ ਰੁਪਈਆ ਵਿਆਜ, ਸੱਠ ਲੱਖ ਰੁਪਈਆ ਪੁਰਾਣਾ ਐਮਪੀ ਸਾਡਾ ਜਿਹੜਾ ਬਜਿੰਦਰ ਸਿੰਗਲਾ ਸੀ ਉਹ ਬਿਨਾਂ ਵਰਤਿਆ ਛੱਡ ਗਿਆ ਸੀ, ਸੱਠ ਲੱਖ ਉਹਦਾ, ਛੱਬੀ ਸੱਠ ਵੰਡਤਾ। ਇੱਕ ਵੀ ਰੁਪਈਆ ਮੈਂ ਤੁਹਾਨੂੰ ਫੇਰ ਕਹਿਣਾ, ਪੈਸੇ ਕਮਾਉਣਾ ਕੋਈ ਦੁਨੀਆ ਕਮਾ ਕੇ ਚਲੀ ਜਾਂਦੀ ਹੈ, ਉਹ ਕੋਈ ਵੱਡੀ ਗੱਲ ਨਹੀਂ ਹੁੰਦੀ ਜੀ। ਲੋਕ ਉਹਨਾਂ ਨੂੰ ਕਦੇ ਵੀ ਨਹੀਂ ਯਾਦ ਰੱਖਦੇ ਜਿਹੜੇ ਬੈਂਕ ਬੈਂਕਾਂ 'ਚ ਖਾਤੇ ਖੁਲਾ ਕੇ ਤੁਰ ਜਾਂਦੇ ਆ, ਤੇ ਲੋਕ ਉਹਨਾਂ ਨੂੰ ਕਦੇ ਵੀ ਨਹੀਂ ਭੁੱਲਦੇ ਜਿਹੜੇ ਦਿਲਾਂ 'ਚ ਖਾਤੇ ਖੁਲਾਉਂਦੇ ਆ। ਪਰ ਦਿਲਾਂ 'ਚ ਖਾਤੇ ਲੋਕ ਛੇਤੀ ਛੇਤੀ ਖੋਲ੍ਹਦੇ ਨਹੀਂ, ਪਾਸਵਰਡ ਲੋਕ ਛੇਤੀ ਛੇਤੀ ਦਿੰਦੇ ਨਹੀਂ। ਜਿਹਦਾ ਲੋਕਾਂ ਦੇ ਦਿਲਾਂ 'ਚ ਖਾਤਾ ਖੁੱਲ੍ਹ ਗਿਆ ਉਹ ਤੋਂ ਵੱਡਾ ਖਜ਼ਾਨਾ ਫਿਰ ਕਿਸੇ ਹੋਰ ਕੋਲੇ ਨਹੀਂ ਹੈਗਾ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰੀ, ਕਰਤਾਰ ਸਿੰਘ ਸਰਾਭੇ ਹੋਰੀ, ਲਾਲਾ ਲਾਜਪਤ ਰਾਏ ਜੀ, ਸੁਭਾਸ਼ ਚੰਦਰ ਬੋਸ, ਚੰਦਰ ਸ਼ੇਖਰ ਆਜ਼ਾਦ ਹੋਰੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਆਪਾਂ ਹਰੇਕ ਨਵੇਂ ਸਾਲ ਜਾਂ ਹਰੇਕ ਦੀਵਾਲੀ ਤੇ ਇਹਨਾਂ ਦੀਆਂ ਫੋਟੋਆਂ ਵਾਲੇ ਕੈਲੰਡਰ ਆਪਦੇ ਘਰੇ ਲਿਆ ਕੇ ਕਿਉਂ ਲਾਉਂਦੇ ਆ? ਇਹ ਕਿਹੜਾ ਕੋਈ ਕਾਨੂੰਨ ਬਣਾਇਆ ਗਵਰਨਮੈਂਟ ਨੇ ਕਿ ਲਾਉਣ ਲਿਆਉਣੇ ਪੈਣਗੇ? ਆਪਾਂ ਤਾਂ ਲਿਆਉਂਦੇ ਆ, ਤਾਂ ਕੈਲੰਡਰ ਲਾਉਂਦੇ ਆ ਘਰਾਂ 'ਚ, ਕਿਉਂਕਿ ਇਹਨਾਂ ਨੇ ਬੈਂਕਾਂ 'ਚ ਨਹੀਂ, ਆਪਣੇ ਦਿਲਾਂ 'ਚ ਖਾਤੇ ਖੁਲਾਏ ਹੋਏ ਨੇ। ਆਹ ਫਰਕ ਹੈ।
ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ
ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ।
ਅੱਗੇ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ
ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ,
ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਕਿੰਨੇ ਧਨੀ ਕੌਣ
ਹੋ ਹੋ ਤੁਰ ਗਏ, ਕਿਸੇ ਦਾ ਨਾਂ ਲੈਂਦਾ? ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ?
ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਬਾਬਰ ਨਾਲ ਮੱਥਾ ਕੌਣ ਲਾਉਂਦਾ ਜੀ? ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਤੋਂ ਫਰਕ ਕੌਣ ਦੱਸਦਾ? ਕਿਹੜੀ ਹੱਕ ਦੀ ਕਮਾਈ ਦੀ ਹੈ, ਕਿਹੜੀ
ਹਰਾਮ ਦੀ ਕਮਾਈ ਦੀ ਹੈ? ਪੰਜਿਆਂ ਨਾਲ ਪਹਾੜ ਕੌਣ ਰੋਕਦਾ ਫਿਰ? ਉਦਾਸੀਆਂ ਕਰਕੇ ਘਰ ਘਰ ਜਾ ਕੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਕੌਣ ਦਿੰਦਾ ਫਿਰ? ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਰਸਤੇ ਦਿਖਾਏ ਹੋਏ ਨੇ। ਆਪਾਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦੇ ਤਿਣਕੇ ਦੇ ਬਰਾਬਰ ਵੀ ਨਹੀਂ ਹੈਗੇ। ਲੱਗੇ ਹੋਏ ਆ,
ਡਿਊਟੀ ਲੱਗੀ ਹੈ। ਦੇਖੋ ਮੇਰੇ ਨਾਲ ਤਾਂ ਜ਼ਿੰਦਗੀ 'ਚ ਸੰਜੋਗ ਦੇਖੋ, ਮੇਰੀ ਡਿਊਟੀ ਪ੍ਰਮਾਤਮਾ ਨੇ ਲਾਈ।
ਦੇਖੋ ਕਿੰਨਾ
ਸਾਢੇ ਸਤਾਰਾਂ ਸਾਲ ਦੀ ਉਮਰ 'ਚ ਤੁਸੀਂ ਮੈਨੂੰ ਮਸ਼ਹੂਰ ਕਰਤਾ ਸੀ।
ਕਾਲਜ ਪੜ੍ਹਦਾ ਸੀ ਮੈਂ ਉਦੋਂ। Bhagwant Mann ਬਣਾਤਾ ਤੁਸੀਂ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ 'ਚ।
ਮੇਰੀ ਡਿਊਟੀ ਲੱਗੀ
ਲੋਕਾਂ ਨੂੰ ਹਸਾਉਣ ਦੀ।
ਵੀਹ ਬਾਈ ਸਾਲ ਮੈਂ ਡਿਊਟੀ
ਨਿਭਾਈ ਲੋਕਾਂ ਨੂੰ ਹਸਾਉਣ ਦੀ। ਹੁਣ ਰੱਬ ਨੇ ਡਿਊਟੀ ਲਾਈ ਹੈ ਵਿਰੋਧੀ ਪਾਰਟੀ ਵਾਲਿਆਂ ਨੂੰ ਰਵਾਉਣ ਦੀ। ਉਹ ਵੀ ਨਿਭਾਈ ਜਾਂਦਾ, ਜਾ ਕੇ ਢੀਂਡਸੇ ਨੂੰ ਪੁੱਛ ਲਿਓ,
ਪੁੱਛ ਲਿਓ, ਪੁੱਛ ਲਿਓ ਕੈਪਟਨ ਉਹਨਾਂ ਨੂੰ, sukhbir ਬਾਦਲ ਨੂੰ, majithia ਨੂੰ, ਜਿਹਦੇ ਮੂਹਰੇ ਮਰਜ਼ੀ ਮੈਂ ਕਰ ਦੋ, ਮੈਨੂੰ ਗਾਲਾਂ
ਦਿੰਦੇ ਆ,
ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹੀ ਇਹੀ ਸਾਡੀਆਂ ਬੇੜੀਆਂ
'ਚ ਪੱਠੇ ਪਾਉਂਦਾ ਹੈ।
ਕਿਉਂਕਿ ਮੈਨੂੰ
ਕੋਈ ਲਾਲਚ ਨਹੀਂ, ਮੈਂ ਕੋਈ ਸਵਾਰਥ ਨਹੀਂ,
ਮੈਨੂੰ ਕੋਈ ਟੈਲੀਵਿਜ਼ਨ ਤੇ ਮੈਨੂੰ ਕੋਈ ਕੰਟਰੋਵਰਸ਼ੀਅਲ ਬਿਆਨ ਦੇ ਕੇ
ਆਉਣ ਦਾ ਚਾਅ ਨਹੀਂ, ਅਖਬਾਰਾਂ 'ਚ ਫੋਟੋ ਲਵਾਉਣ ਦਾ ਚਾਅ ਨਹੀਂ। ਇਹ ਤਾਂ ਸਾਰੇ ਕੰਮ ਨਿਬੇੜੀ ਬੈਠੇ ਆ ਜੀ। ਮੈਨੂੰ ਇੱਕੋ ਹੀ ਚਾਅ ਹੈ ਕਿ ਸਾਡੇ ਪੁੱਤ ਭਤੀਜੇ ਜਿਹੜੇ ਛੋਟੇ ਛੋਟੇ ਬੱਚੇ ਨੇ ਉਹ ਪੜ੍ਹ ਜਾਣ, ਉਹ ਵੀ ਅੰਬਰਾਂ ਨੂੰ ਉਡਾਰੀ ਮਾਰਨ ਤੇ ਪੰਜਾਬ ਦੁਬਾਰੇ ਰੰਗਲਾ ਪੰਜਾਬ ਬਣ ਜੇ। ਸੱਥਾਂ 'ਚੋਂ ਰੌਣਕਾਂ ਉੱਡ ਗਈਆਂ, ਚਿਹਰਿਆਂ ਤੇ ਲਾਲੀਆਂ ਰਹੀਆਂ ਨਹੀਂ। ਹਰੇਕ ਨੂੰ ਚਿੰਤਾ ਹੈ, ਚਿੰਤਾ ਚਿਖਾ ਸਮਾਨ। ਪੱਚੀ ਪੱਚੀ ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ।
ਬੇਰੁਜ਼ਗਾਰੀ ਦੇ ਮਾਰੇ ਪਏ ਆ, ਆਹੀ ਚਾਰ ਨਿਭਾਊਗਾ।
ਲੱਗੇ ਪਏ ਹੁਣ, ਕਹਿੰਦੇ ਵੀ ਜਿਵੇਂ ਮਰਜ਼ੀ ਹੋਵੇ, ਰਲ ਕੇ ਮਿਲ ਕੇ ਜੋ ਮਰਜ਼ੀ
ਕਰੀਏ ਕਿ ਸੰਗਰੂਰ ਤੋਂ bhagwant mann ਨੂੰ ਹਰਾ ਲਓ। ਮੈਂ ਕਿਹਾ ਜੀ ਹਰਾ ਲਓ, ਹਰਾਉਂਗੇ ਤਾਂ ਜੇ ਮੈਂ ਲੜਦਾ ਹੋਵਾਂ, ਮੈਂ ਥੋੜੀ ਲੜਦਾ,
ਲੋਕ ਲੜਦੇ ਮੇਰੇ ਵਾਸਤੇ। ਇਹ ਵੀ ਸਾਥੋਂ ਨਹੀਂ ਡਰਦੇ। ਆ ਜਿਹੜੇ ਤੁਸੀਂ ਇਕੱਠੇ ਹੋ ਜਾਂਦੇ ਹੋ ਥੋੜੇ ਸਮੇਂ ਤੇ ਤੇ ਇਸ ਗੱਲ ਤੋਂ ਡਰਦੇ ਨੇ। ਲੈ ਅਕਾਲੀਆਂ ਨੇ ਕਾਂਗਰਸੀਆਂ ਨੇ ਇੰਨਾ ਇਕੱਠ ਕਰਨਾ ਹੋਵੇ, ਦੋ ਲੱਖ ਦੀਆਂ ਜਲੇਬੀਆਂ ਦਾ ਜੱਗ ਲਾਉਣਾ ਪਊ ਪਹਿਲਾਂ। ਜਲੇਬੀਆਂ ਖਾ ਕੇ ਵੀ ਤੁਸੀਂ ਉੱਥੇ ਹੀ ਜਾਂਦੇ, ਕਹਿੰਦੇ ਜਲੇਬੀਆਂ ਦਾ ਠੀਕ ਸੀ,
ਮਿੱਠਾ ਘੱਟ ਸੀ, ਚੱਲੀਏ ਯਾਰ।
ਉਹ ਤੋਂ ਵੀ ਨੁਕਸ ਕੱਢ ਕੇ ਜਾਓਗੇ, ਜਦੋਂ ਜਾਣਾ ਹੀ ਨਹੀਂ, ਜਦੋਂ ਮਨ ਹੀ ਨਹੀਂ ਹੈਗਾ ਉੱਥੇ ਜਾਣ ਦਾ। ਸੋ ਵੀਰੋ,
ਇਹ ਲੋਕਾਂ ਦਾ ਪਿਆਰ ਜਿਹੜਾ ਇਸੇ ਤੋਂ ਡਰਦੇ ਵੀ ਐਂ ਕਿਉਂ ਮਿਲ ਜਾਂਦਾ
ਸਾਡਾ ਇਹਨਾਂ ਨੂੰ ਕੀ ਹੈ
ਕਿ ਆਮ ਲੋਕਾਂ ਦੇ ਧੀਆਂ ਪੁੱਤ ਕਿਉਂ ਜਿੱਤ ਗਏ?
ਇੱਕ ਗਰੀਬ ਪਰਿਵਾਰ ਦਾ
ਰਿਟਾਇਰ ਹੋਇਆ ਪ੍ਰੋਫੈਸਰ,
ਜਿਹਦਾ ਨਾਮ ਵੀ ਸਾਧੂ ਹੈ,
ਜਿਹਦਾ ਸੁਭਾਅ ਵੀ ਸਾਧੂ ਹੈ, ਉਹ ਕਿਉਂ ਜਿੱਤ ਗਿਆ? ਅਸੀਂ ਕਿਉਂ ਨਹੀਂ ਜਿੱਤੇ? ਮਹਿੰਦਰ ਮਾਸਟਰ ਦਾ ਮੁੰਡਾ ਪਿੰਡ ਸਤੌਜ ਵਾਲਾ bhagwant mann, ਇਹ ਕਿਉਂ ਐਮਪੀ ਬਣ ਗਿਆ? ਮੀਤ ਹੇਅਰ ਕਿਉਂ ਐਮਪੀ ਬਣ ਗਿਆ, ਐਮਐਲਏ ਬਣ ਗਿਆ? ਮਨਜੀਤ ਪਲਾਸਪੁਰ ਇੱਕ ਪੱਤਰਕਾਰ, ਇਹ ਐਮਐਲਏ ਕਿਉਂ ਬਣ ਗਿਆ? ਸਾਡੇ ਧੀਆਂ ਪੁੱਤ ਕਿਉਂ ਕਿਉਂ ਰਹਿ ਗਏ? ਆਹੀ ਸਾੜਾ ਇਹਨਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹਨੂੰ parliament 'ਚ ਵੀ ਬੋਲਣਾ ਆਉਂਦਾ ਹੈ, ਇਹਨੂੰ ਅਫਸਰਾਂ ਨਾਲ ਵੀ ਗੱਲ ਕਰਨੀ ਆਉਂਦੀ ਹੈ, ਇਹਨੂੰ ਪੈਸੇ ਵੀ ਵੰਡਣੇ ਆਉਂਦੇ ਨੇ, ਇਹ ਤਾਂ ਸਾਰੀ ਉਮਰ ਵਾਸਤੇ ਸਾਡੇ ਜਵਾਕਾਂ ਦਾ ਰਾਹ ਬੰਦ ਕਰ ਦੇਣਗੇ। ਆਹੀ ਸਾੜਾ ਬਸ, ਇਸੇ ਗੱਲ ਤੋਂ ਲੱਗਦੇ ਆ ਬਸ। ਇਸ ਕਰਕੇ ਕਹਿੰਦੇ ਕੱਢੋ ਫਿਰ ਨੁਕਸ ਇਹਨਾਂ 'ਚ। ਜਿਉਂ ਲੱਗਦੇ ਆ ਦਿਨ ਰਾਤ ਸਾਨੂੰ ਭੰਡਣ ਤੇ ਭੰਡੀ ਜਾਓ, ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ ਸਾਨੂੰ ਕੋਈ ਫਰਕ ਨਹੀਂ। ਆਹ ਖੜੇ ਆ ਜੀ ਦੋ ਐਮਪੀ ਇੱਕ ਐਮਐਲਏ, ਐਂ ਆਰਾਮ ਨਾਲ ਖੜੇ ਆ, ਆਹ ਗੱਲਾਂ ਬਾਤਾਂ ਕਰ ਰਹੇ ਆ, ਅੱਖਾਂ 'ਚ ਅੱਖਾਂ ਮਿਲ ਰਹੀਆਂ ਨੇ। ਮੈਂ ਵੀ ਆਇਆ, ਸਿੰਪਲ ਆ ਗਿਆ, ਠੀਕ ਹੈ, ਕੋਈ ਫੂੰ ਫਾਂ ਨਹੀਂ, ਕੋਈ ਤਾਮ ਛਾਮ ਨਹੀਂ, ਕੋਈ ਅਸੀਂ ਐ ਨਹੀਂ ਕਹਿੰਦੇ ਵੀ ਇੱਥੇ ਕਾਜੂ ਧਰੋ ਪਿਸਤੇ ਧਰੋ, ਆਪਣੀ ਕਾਜੂ ਆਪਣੀ ਪਿਸਤੇ ਖਾ ਕੇ ਆਪਾਂ ਨੂੰ ਗਾਲਾਂ ਕੱਢ ਜਾਂਦੇ ਯਾਰ, ਠੀਕ ਹੈ ਨਾ। ਆਹ ਜਿਹੜੀ ਪੁਲਿਸ ਹੈ ਇਹ ਨਿਹਾਲ ਸਿੰਘ ਵਾਲੇ ਦੀ ਪੁਲਿਸ ਹੈ, ਮੋਗਾ ਜ਼ਿਲ੍ਹੇ ਦੀ। ਇਹ ਪ੍ਰੋਟੋਕਾਲ ਹੈ, ਇੰਗਲਿਸ਼ ਨੂੰ ਪ੍ਰੋਟੋਕਾਲ ਕਹਿੰਦੇ ਆ। ਪ੍ਰੋਟੋਕਾਲ ਦਾ ਮਤਲਬ ਹੈ ਪੁਰਾਣੇ ਕਾਨੂੰਨ ਬਣੇ ਹੋਏ ਨੇ, ਉਹ ਉਹਨਾਂ ਮੁਤਾਬਕ ਚੱਲਣਾ ਪੈਂਦਾ ਹੈ ਵੀ ਜਦੋਂ ਕਿਤੇ ਐਮਪੀ ਜਾਵੇ ਤਾਂ ਉੱਥੇ ਪੁਲਿਸ ਜਾਂਦੀ ਹੈ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਮੈਨੂੰ ਤਾਂ ਲੋੜ ਨਹੀਂ, ਰਹਿਣ ਦਿਓ। ਇਹ ਕਹਿੰਦੇ ਅਸੀਂ ਸਸਪੈਂਡ ਹੋ ਜਾਵਾਂਗੇ ਜੀ। ਮੈਂ ਕਿਹਾ ਚੱਲ ਫਿਰ ਤਾਂ ਕਦੋਂ ਕਰਾਂ ਮਾਰੇ ਤੁਸੀਂ ਤੁਰੇ ਫਿਰੋ, ਸਾਡਾ ਕੀ ਲੱਗਦਾ।
ਗਨਮੈਨ ਤਾਂ ਰੱਖਣ ਦੀ ਤਾਂ ਲੋੜ ਪਵੇ ਨਾ ਜੇ ਕਿਸੇ ਤੇ ਨਜਾਇਜ਼ ਪਰਚਾ ਕਰਾਇਆ ਹੋਵੇ। ਗਨਮੈਨ ਰੱਖਣ ਦੀ ਤਾਂ ਲੋੜ ਪਵੇ ਨਾ ਜੇ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਾਇਆ ਹੋਵੇ। ਗਨਮੈਨ ਤਾਂ ਰੱਖਣ ਦੀ ਤਾਂ ਲੋੜ ਪਵੇ ਨਾ ਜੇ ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਹੋਵੇ। ਗਨਮੈਨ ਰੱਖਣ ਦੀ ਤਾਂ ਲੋੜ ਪਵੇ ਨਾ ਜੇ ਕਿਸੇ ਰੇਤੇ ਦੀ ਖੱਡ
ਜਾਂ ਬੱਸਾਂ ਦੀ ਟਰਾਂਸਪੋਰਟ ਦੇ ਵਿੱਚ ਹਿੱਸਾ ਪਾਇਆ ਹੋਵੇ, ਬਿਲਕੁਲ ਹਿੱਸਾ ਨਹੀਂ ਪਾਇਆ। ਹਿੱਸਾ ਪਾਇਆ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਇਆ, ਹੋਰ ਕਿਤੇ ਹਿੱਸਾ ਨਹੀਂ ਪਾਇਆ ਜੀ।
ਜਦੋਂ ਬਾਹਰਲੇ ਮੁਲਕਾਂ 'ਚ ਕੋਈ ਮੁੰਡੇ ਫਸ ਜਾਂਦੇ ਆ, ਕੋਈ ਸਾਊਦੀ ਅਰਬ 'ਚ ਫਸ ਜਾਂਦਾ, ਕੋਈ ਮਸਕਟ 'ਚ, ਕੋਈ ਦੁਬਈ 'ਚ, ਕੋਈ ਸਿੰਗਾਪੁਰ 'ਚ, ਕੋਈ ਮਲੇਸ਼ੀਆ 'ਚ, ਇੱਥੋਂ ਏਜੰਟ ਲੈ ਜਾਂਦੇ ਆ ਸੁਪਨੇ ਦਿਖਾ ਕੇ। ਉਹ ਗਰੀਬੀ ਦੇ ਮਾਰੇ ਹੋਏ ਨੇ, ਬੇਰੁਜ਼ਗਾਰੀ ਦੇ ਮਾਰੇ ਨੇ, ਕਹਿੰਦੇ ਚਲੋ ਯਾਰ ਹੋ ਸਕਦਾ ਘਰ ਦਾ ਚੁੱਲ੍ਹਾ ਬਲਣ ਲੱਗ ਜੇ, ਚੱਲਦੇ ਆ ਉੱਥੇ ਜਾ ਕੇ ਮਿਹਨਤ ਕਰ ਲਾਂਗੇ। ਤੇ ਉੱਥੇ ਜਾ ਕੇ ਜਦੋਂ ਫਸ ਜਾਂਦੇ ਆ, ਛਾਂਟੇ ਮਾਰ ਮਾਰ ਕੰਮ ਕਰਾਉਂਦੇ ਉਹਨਾਂ ਤੋਂ ਡੰਗਰਾਂ ਵਾਂਗੂ, ਪਾਸਪੋਰਟ ਖੋਹ ਲੈਂਦੇ ਆ। ਫਿਰ ਉਹ ਚੋਰੀਆਂ ਛਪੋਰੀਆਂ ਕੋਈ video ਬਣਾਉਂਦੇ ਆ। ਤੁਸੀਂ ਦੇਖੀਆਂ ਹੋਣੀਆਂ ਬਹੁਤ ਸਾਰੀਆਂ video. ਉਹ video 'ਚ ਕਿਹਦਾ ਨਾਂ ਲੈਂਦੇ ਹੁੰਦੇ ਆ ਜੀ? ਮੇਰਾ ਨਾਂ ਕਿਉਂ ਲੈਂਦੇ ਆ ਫਿਰ? ਹੁੰਦੇ ਤਾਂ ਹੁਸ਼ਿਆਰਪੁਰ ਦੇ ਆ, ਹੁੰਦੇ ਉਹ ਗੁਰਦਾਸਪੁਰ ਦੇ ਆ, ਹੁੰਦੇ ਨੰਗਲ ਦੇ ਆ, ਹੁੰਦੇ ਪਠਾਨਕੋਟ ਦੇ ਆ, ਫਿਲੌਰ ਦੇ ਆ, ਜਲੰਧਰ ਦੇ ਆ। ਮੇਰਾ ਨਾਂ ਕਿਉਂ? ਕਿਉਂਕਿ ਉਹਨਾਂ ਨੂੰ ਉਮੀਦ ਹੈ ਕਿ ਯਾਰ ਇੱਥੇ ਕੰਮ ਬਣ ਜੂਗਾ, ਸੁਣ ਲੈਂਦੇ ਆ ਯਾਰ। ਅੱਧਾ ਲੋਕ ਤਾਂ ਸੁਣਨ ਨਾਲ ਟੁਰ ਜਾਂਦਾ, ਇਹ ਸੁਣਦੇ ਵੀ ਨਹੀਂ ਹੈਗੇ। ਮੈਂ ਮੈਂ ਫਿਰ ਲੈ ਕੇ ਆਉਣਾ ਉਹਨਾਂ ਨੂੰ ਬਾਹਰ। ਹਰ ਰੋਜ਼ ਮੇਰੇ ਕੋਲ ਚਾਰ ਪੰਜ video, ਦਸ ਪੰਦਰਾਂ ਪਾਸਪੋਰਟ ਆਉਂਦੇ ਨੇ।
ਇਹਦੀ ਜੜ ਕਿੱਥੇ ਹੈ?
ਬੇਰੁਜ਼ਗਾਰੀ।
ਜੇ ਇੱਥੇ ਕੰਮ ਮਿਲ ਜੇ ਕਿਉਂ ਧੱਕੇ ਖਾਈਏ ਅਸੀਂ? ਰੋਣਾ ਆ ਜਾਊਗਾ ਤੁਹਾਨੂੰ video ਦੇਖ ਕੇ ਉਹਨਾਂ ਮੁੰਡਿਆਂ ਦੀਆਂ। ਮੈਂ ਸਾਰੀਆਂ video ਪਾਉਂਦਾ ਨਹੀਂ ਸੋਸ਼ਲ ਮੀਡੀਆ ਤੇ। ਸਾਢੇ ਛੇ ਛੇ ਫੁੱਟ ਦੇ ਮੁੰਡੇ ਗੱਭਰੂ ਪੰਜਾਬ ਦੇ ਸਾਊਦੀ ਅਰਬ ਦੇ ਟਿੱਬਿਆਂ 'ਚ ਊਠ ਚਾਰਦੇ ਫਿਰਦੇ ਆ
ਸ਼ੇਖਾਂ ਦੇ,
ਅਰਮੀਨੀਆ 'ਚ ਬੱਕਰੀਆਂ ਚਾਰਦੇ ਫਿਰਦੇ ਆ ਆਪਣੇ ਮੁੰਡੇ। ਸ਼ਰਮ ਨਹੀਂ ਆਉਂਦੀ ਇਹਨਾਂ ਸਰਕਾਰਾਂ ਨੂੰ ਯਾਰ। ਡੂਢ ਸੌ ਮਣ ਦਾਣੇ ਪੈਦਾ ਕਰਨ ਵਾਲੀ ਧਰਤੀ ਦੇ ਮਾਲਕ ਆਪਾਂ। ਇੱਕ ਸਾਲ 'ਚ ਡੂਢ ਸੌ ਮਣ, ਨੱਬੇ ਮਣ ਝੋਨਾ, ਜੀਰੀ,
ਸੱਠ ਮਣ ਕਣਕ,
ਤੇ ਭੁੱਖੇ ਮਰੀ ਜਾਂਦੇ ਯਾਰ ਇੰਨੇ ਦਾਣੇ ਪੈਦਾ ਕਰਕੇ। ਦੁਨੀਆ 'ਚ ਇਹੋ ਜਿਹੀ ਧਰਤੀ ਹੈ ਨਹੀਂ ਕਿਤੇ ਇੰਨੀ ਜ਼ਰਖੇਜ਼। ਇਹ ਬੈਠੇ ਨੇ ਮਹਿਲਾਂ 'ਚ, ਇਹ ਹੈਲੀਕਾਪਟਰਾਂ 'ਚ ਨੇ, ਵੋਟਾਂ ਆਪਣੀਆਂ ਨੇ। ਕੀ ਬਦਲ ਗਿਆ? ਦੋ ਸਾਲ ਹੋ ਗਏ ਕਾਂਗਰਸ ਦੀ ਸਰਕਾਰ ਬਣੀ ਨੂੰ, ਕੀ ਬਦਲ ਗਿਆ ਜੀ? ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਆਇਆ? ਕੀ ਕਹਿੰਦੇ ਸੀ ਕੈਪਟਨ ਸਾਹਿਬ? ਘਰ ਘਰ ਨੌਕਰੀ ਦੇ ਦੂੰਗਾ। ਮੈਂ ਵਿਰੋਧੀ ਪਾਰਟੀ ਦਾ ਪ੍ਰਧਾਨ ਹਾਂ, ਵਿਰੋਧੀ ਧਿਰ ਦਾ ਪ੍ਰਧਾਨ ਹਾਂ ਮੈਂ। ਮੈਂ ਇੰਨੀ ਛੋਟ ਦੇ ਦੇਣਾ, ਚੱਲ ਕੈਪਟਨ ਸਾਹਿਬ ਘਰ ਘਰ ਨਾ ਸਹੀ, ਇੱਕ ਇੱਕ ਘਰ ਛੱਡ ਕੇ ਦੇ ਦੋ। ਉਹ ਜਿਹੜੇ ਘਰ ਛੱਡੇ ਨਾ ਅਗਲੇ ਸਾਲ ਦੇਖ ਲਾਂਗੇ ਉਹਨਾਂ ਨੂੰ। ਸ਼ੁਰੂ ਤਾਂ ਕਰੋ, ਮੁੱਕਰ ਗਏ। ਕਰਜ਼ਾ ਮਾਫ ਆ ਗਿਆ ਤੁਹਾਡਾ ਨਾਮ? ਨਹੀਂ। ਜਿਨ੍ਹਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਸੀ ਉਹਨਾਂ ਦਾ ਲਿਸਟਾਂ 'ਚ ਨਾਂ ਹੀ ਨਹੀਂ ਆਇਆ।
ਆਪਦੇ ਚਹੇਤਿਆਂ ਦੇ ਆ ਗਏ ਨਾ।
ਮੋਬਾਈਲ ਫੋਨ, ਸਮਾਰਟਫੋਨ ਮੁੱਕਰ ਗਏ। ਪੱਚੀ ਸੌ ਰੁਪਏ ਬੁਢਾਪਾ ਪੈਨਸ਼ਨ
ਮੁੱਕਰ ਗਏ।
ਕੀ ਬਦਲ ਗਿਆ? ਬੇਰੁਜ਼ਗਾਰੀ ਦੇ ਮਾਰੇ ਵੀ ਉਹੀ ਨੇ,
ਮੁਰਦਾਬਾਦ ਦੇ ਨਾਰੇ ਵੀ ਉਹੀ ਨੇ,
ਖੁਦਕੁਸ਼ੀਆਂ ਸਾੜਨ ਵਾਲੀਆਂ ਅੱਗਾਂ ਵੀ ਉਹੀ ਨੇ, ਲਹਿਣ ਵਾਲੀਆਂ ਚੁੰਨੀਆਂ
ਤੇ ਢਹਿਣ ਵਾਲੀਆਂ ਪੱਗਾਂ ਵੀ ਉਹੀ ਨੇ,
ਵਿਰੋਧ ਕਰਨ ਵਾਲੇ ਝੰਡੇ ਵੀ ਉਹੀ ਨੇ, ਪੁਲਿਸ ਵਾਲੇ ਵੀ ਉਹੀ ਨੇ, ਉਹਨਾਂ ਕੋਲ ਡੰਡੇ ਵੀ ਉਹੀ ਨੇ, ਵਿਰੋਧ ਕਰਨ ਵਾਸਤੇ ਲੈ ਕੇ ਵੀ ਉਹੀ ਝੰਡੇ
ਕਾਲੇ ਜਾਣਾ ਪੈਂਦਾ ਹੈ। ਇੱਕੋ ਹੀ ਚੀਜ਼ ਬਦਲੀ ਆ ਮਾਣੂਕੇ ਵਾਲਿਓ ਦੋ ਸਾਲ ਚ। ਪਹਿਲਾਂ ਲੋਕ ਕੁੱਟ ਖਾਣ ਬਠਿੰਡੇ ਜਾਂਦੇ ਸੀ, ਹੁਣ ਪਟਿਆਲੇ ਜਾਣਾ ਪੈਂਦਾ ਹੈ ਬਸ।
ਕੀ ਬਦਲ ਗਿਆ? ਸਹੀ ਹੈ ਨਾ? ਆ ਨਰਸਾਂ ਕੁੱਟੀਆਂ ਪਟਿਆਲੇ, ਮਾਸਟਰ ਕੁੱਟੇ ਪਟਿਆਲੇ, ਕਿਸਾਨ ਯੂਨੀਅਨ ਤੇ ਡਾਂਗਾਂ ਮਾਰੀਆਂ ਦੋ ਸਾਲ ਪਹਿਲਾਂ ਹੀ ਬਠਿੰਡੇ ਹੁੰਦਾ ਸੀ।
ਪਟਿਆਲੇ,
ਕੀ ਬਦਲ ਗਿਆ ਫਿਰ? ਉਹ ਫਿਰਦੇ ਨੇ ਆਪਸ ਚ। ਸੋ ਵੀਰੋ,
ਇਹਨਾਂ ਨੂੰ ਪਛਾਣ ਲਓ। ਸਾਡੀ ਪਾਰਟੀ 'ਚ ਵੀ ਕੁਛ ਇਹੋ ਜਿਹੇ ਆਏ ਸੀ ਸਵਾਰਥੀ, ਨਿਕਲ ਗਏ ਆਪੀ, ਪਰਮਾਤਮਾ ਆਪ ਹੀ ਸਫਾਈ ਕਰ ਦਿੰਦਾ ਹੁੰਦਾ। ਹੁਣ ਸਾਡੀ ਪਾਰਟੀ ਦੇ ਵਿੱਚ ਜਿੰਨੇ ਵੀ ਹੈਗੇ ਨੇ ਸਾਰੇ ਚੰਗੀਆਂ ਨੀਤਾਂ ਵਾਲੇ ਹੈ, ਆਰਗੈਨਿਕ ਹੈ, ਅਸਲੀ ਹੈ। ਜਿਹੜਾ ਸੰਕਟ ਦਾ ਮੌਕਾ ਹੁੰਦਾ ਉਹ ਇੱਕ ਕੰਮ ਵਧੀਆ ਕਰ ਦਿੰਦਾ ਹੈ। ਅਸਲੀ ਚੰਗੇ ਤੇ ਖਾਲਸ ਲੋਕਾਂ ਦੀ ਪਛਾਣ ਹੋ ਜਾਂਦੀ ਹੈ ਕਿ ਅਸਲੀ ਕਿਹੜੇ ਨੇ।
ਜਿਹੜੇ
ਮਾੜੇ ਮੌਕੇ, ਸੰਕਟ ਦੇ ਮੌਕੇ ਤੁਹਾਡੇ ਨਾਲ ਨੇ, ਉਹ ਅਸਲੀ ਨੇ। ਜਿਹੜੇ ਚੜ੍ਹਦੇ ਨੂੰ ਸਲਾਮਾਂ ਕਰਦੇ ਆ ਉਹ ਲੰਘ ਜਾਂਦੇ ਫਿਰ ਜਦੋਂ ਨਹੀਂ ਉਹਨਾਂ ਦਾ ਕੰਮ ਮਕਸਦ ਪੂਰਾ ਹੁੰਦਾ। ਸਾਡੇ ਤੇ ਯਕੀਨ ਕਰੋ, ਅਸੀਂ ਤੁਹਾਡੇ ਨਾਲ, ਤੁਹਾਡੀ ਧੀਆਂ ਪੁੱਤਾਂ।
ਇੰਨਾ ਇਦੋਂ ਵੱਧ ਖੁੱਲ ਕੇ ਕੋਈ ਨਹੀਂ ਬੋਲ ਸਕਦਾ ਕਿ ਉਹ ਹਿਸਾਬ ਮੰਗੋ ਸਾਥੋਂ,
ਪੰਜ ਸਾਲ ਦਾ ਹਿਸਾਬ ਮੰਗੋ।
ਇਹ ਇਹਨਾਂ ਨੂੰ ਪੁੱਛ ਕੇ ਦੇਖਿਓ ਕਿਹੜੇ ਮੂੰਹ ਨਾਲ ਆਊਗਾ ਅਕਾਲੀ ਦਲ ਇੱਥੇ ਹੁਣ ਵੋਟਾਂ ਮੰਗਣ। ਬਰਗਾੜੀ ਕਾਂਡ ਦੇ ਵਿੱਚ ਜਦੋਂ ਦਾ ਨਾਮ ਆਇਆ, ਲੋਕ ਪਿੰਡਾਂ ਛੱਡੋ ਗੁਰੂ ਘਰ ਨਹੀਂ ਵੜਨ ਦਿੰਦੇ ਉਹਨਾਂ ਨੂੰ, ਤੇ ਕਹਿੰਦੇ ਜੀ ਸਜ਼ਾ ਨਹੀਂ ਦਿੰਦਾ, ਕੈਪਟਨ ਮਿਲਿਆ ਹੋਇਆ।
ਮੈਂ ਬਰਗਾੜੀ ਵੀ ਗਿਆ ਸੀ, ਮੈਂ ਬੋਲਿਆ ਵੀ ਸੀ, ਮੈਂ ਕਿਹਾ ਕਿਸੇ ਬੰਦੇ ਤੋਂ ਕਿਉਂ ਉਮੀਦ ਕਰੀ ਜਾਂਦੇ ਹੋ ਕਿ ਉਹ ਗੁਰੂ ਸਾਹਿਬ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਊਗਾ? ਕੈਪਟਨ ਨਾ, ਉਹ ਤੋਂ ਉਮੀਦ ਕਰਨ ਦੀ ਕੋਈ ਲੋੜ ਨਹੀਂ।
ਉਹ ਤੋਂ ਉਮੀਦ ਕਰਦੇ
ਗੁਰੂ ਸਾਹਿਬ ਸਜ਼ਾ ਆਪ ਹੀ ਦੇਣਗੇ। ਅਸੀਂ ਤਾਂ ਹਰ ਰੋਜ਼ ਨਤਮਸਤਕ ਹੁੰਦੇ ਹਾਂ ਉਹਦੇ ਮੂਹਰੇ ਕਿ ਸਾਡੀ ਰੱਖਿਆ ਕਰੀ, ਤੇ ਆਪਣੀ ਰੱਖਿਆ ਵੀ ਆਪ ਹੀ ਕਰਨ ਜਾਣਦਾ ਹੈ। ਉਹਦੀ ਚੱਕੀ ਜਿਹੜੀ ਹੈ ਗੁਰੂ ਦੀ, ਉਹ ਚੱਲਦੀ ਥੋੜੀ ਜਿਹੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ ਵੀਰੋ। ਤੁਸੀਂ ਇਤਿਹਾਸ ਝਾਤ ਮਾਰ ਲਓ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਕੁਲਾਂ ਦਾ ਨਾਸ ਹੋ ਗਿਆ। ਮੱਸੇ ਰੰਗੜ ਤੋਂ ਲੈ ਕੇ ਦੇਖ ਲਓ ਪਹਿਲਾਂ,
ਤੇ ਫਿਰ ਹੋ ਹੀ ਗਿਆ। ਫਿਰ ਹੁਣ ਆ ਸਜ਼ਾ ਹੀ ਹੈ। ਹੁਣ ਬਾਨਵੇਂ ਸਾਲ ਦੀ ਉਮਰ 'ਚ ਪ੍ਰਕਾਸ਼ ਸਿੰਘ ਬਾਦਲ ਨੂੰ ਬਿਨਾਂ ਬੁਲਾਏ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਜੋੜੇ ਜੁੱਤੀਆਂ ਸਾਫ਼
ਕਰਨੀਆਂ ਪੈ ਰਹੀਆਂ ਨੇ।
ਕਿਸੇ ਨੇ ਬੁਲਾਇਆ ਵੀ ਨਹੀਂ। ਕਹਿੰਦੇ ਗਲਤੀਆਂ ਦੀ ਭੁੱਲ ਬਖਸ਼ਾਉਣਾ ਆ। ਤਿੰਨ ਦਿਨ ਮੀਡੀਆ ਪੁੱਛੀ ਗਿਆ, ਗਲਤੀਆਂ ਤਾਂ ਦੱਸ ਦੋ। ਕਹਿੰਦੇ ਬਸ ਗਲਤੀ ਨੇ ਸਾਡੀਆਂ। ਕਿਸੇ ਨੇ ਚੱਪਲਾਂ ਚੁੱਪਲਾਂ ਮੇਰੀ ਪਾਲਿਸ਼ ਕਰਤੀ, ਕਿਸੇ ਨੇ ਬੂਟ ਖਰਾਬ ਕਰਤੇ।
ਨਫ਼ਰਤ ਦੀ ਹੱਦ ਦੇਖੋ।
ਜਿਸ ਦਿਨ ਉੱਥੇ ਇਹ ਗਏ ਸੀਗੇ ਬੂਟ ਸਾਫ਼ ਕਰਨ, ਚੱਪਲਾਂ ਸਾਫ਼ ਕਰਨ, ਮੈਨੂੰ ਫੋਨ ਆਇਆ, ਮੈਂ ਦਿੱਲੀ ਸੀ,
parliament ਚੱਲਦੀ ਸੀ, ਰਾਤ ਨੂੰ ਫੋਨ ਆਇਆ ਨੌ ਕੁ ਵਜੇ ਭਾਣੇ ਪਿੰਡ ਤੋਂ, ਫਰੀਦਕੋਟ ਜ਼ਿਲ੍ਹੇ 'ਚ ਹੀ ਪਿੰਡ ਹੈ। ਉਹ ਕਹਿੰਦਾ ਜੀ ਮੈਂ ਅੱਜ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ। ਮੈਂ ਕਿਹਾ ਅੱਛਾ ਜੀ। ਤੇ ਕਹਿੰਦਾ ਜੀ maan ਸਾਹਿਬ ਮੈਂ ਗੱਲ ਦੱਸਣੀ ਹੈ, ਮੈਂ ਅੰਦਰ ਚਲਾ ਗਿਆ ਜੋੜੇ ਜਮ੍ਹਾਂ ਕਰਾ ਕੇ ਆਪਣੇ ਬੂਟ ਜੋੜਾ ਘਰ 'ਚ। ਕਹਿੰਦਾ ਘੰਟਾ ਡੇਢ ਘੰਟਾ ਮੈਨੂੰ ਮੱਥਾ ਟੇਕਣ ਨੂੰ ਲੱਗ ਗਿਆ। ਜਦੋਂ ਮੈਂ ਬਾਹਰ ਆਇਆ ਮੈਨੂੰ ਪਤਾ ਲੱਗਿਆ ਮੇਰਾ ਇੱਕ ਬੂਟ majithia ਨੇ ਸਾਫ਼ ਕਰਤਾ, ਇੱਕ sukhbir ਬਾਦਲ ਨੇ ਕਰਤਾ। ਕਹਿੰਦਾ ਮੈਂ ਇੱਕ ਸੋਚਿਆ ਇਹ ਬੇਅਦਬੀ ਵਾਲੇ ਕੜਮੇ ਹੱਥ ਮੇਰੇ ਬੂਟਾਂ ਨੂੰ ਲੱਗ ਗਏ, ਮੈਂ ਬੂਟ ਹੀ ਉੱਥੇ ਛੱਡਿਆ, ਮੈਂ ਤਾਂ ਨੰਗੇ ਪੈਰੀਂ ਆ ਗਿਆ।
ਹਾਂ, ਇਹ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ ਹੁਣ ਇਹ? ਅੱਜ sukhbir ਬਾਦਲ ਦਾ ਬਿਆਨ ਆਇਆ, ਕਹਿੰਦਾ ਅਕਾਲੀ ਦਲ lok sabha ਚੋਣਾਂ ਲਈ ਬਿਲਕੁਲ ਤਿਆਰ ਹੈ। ਮੈਂ ਕਿਹਾ ਜ਼ਮਾਨਤਾਂ ਜ਼ਬਤ ਕਰਾਉਣ ਵਾਸਤੇ ਤਿਆਰੀ ਕਰਨ ਦੀ ਕੀ ਲੋੜ ਹੁੰਦੀ ਹੈ? ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ? ਰਲੇ ਹੋਏ ਨੇ ਆਪਸ 'ਚ। ਡੇਢ ਸਾਲ ਪਹਿਲਾਂ ਕਮਿਸ਼ਨ ਬਿਠਾਇਆ, ਉਹਦੀ ਰਿਪੋਰਟ ਨਹੀਂ ਲਈ, ਜੋਰਾ ਸਿੰਘ ਕਮਿਸ਼ਨ। ਸਰਕਾਰ ਬਣ ਗਈ, ਕੈਪਟਨ ਨੇ ਕਿਹਾ ਸੀ ਮੈਂ ਸਜ਼ਾ ਦੇਊਂਗਾ। ਡੇਢ ਸਾਲ ਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ
ਰਿਪੋਰਟ ਲਿਆਂਦੀ, ਡੇਢ ਸਾਲ ਲੱਗ ਗਿਆ। ਵਿਧਾਨ ਸਭਾ 'ਚ ਲਿਆਂਦੀ, live ਉੱਥੇ ਵਿਧਾਨ ਸਭਾ 'ਚ ਰੱਖੀ, ਅੱਠ ਘੰਟੇ ਬਹਿਸ ਹੋਈ, ਸਾਰੇ ਪੰਜਾਬ ਨੇ ਦੇਖਿਆ, ਉਮੀਦ ਸੀ ਕੁਝ ਹੋਊਗਾ, ਇਹ ਨਹੀਂ ਕੁਝ ਹੋਇਆ। ਐਸਆਈਟੀ ਬਣਾਤੀ, ਠੀਕ ਹੈ। ਹੁਣ ਵੱਡੇ ਬਾਦਲ ਸਾਹਿਬ ਦੇਖੋ ਕਿਹੜੇ ਖੇਖਣ ਦਾ ਬਹੁਤ ਸ਼ਾਤਰ ਬੁੜਾ ਹੈ ਬਾਈ ਉਹ। ਹੁਣ ਲੱਗ ਗਿਆ ਪੁਰਾਣੇ ਖੇਖਣ ਕਰਨ। ਜਦੋਂ ਪਤਾ ਲੱਗ ਗਿਆ ਨਾ ਕਿ ਐਸਆਈਟੀ ਆਉਂਦੀ ਹੈ, ਐਸਆਈਟੀ ਜਾਂਦੀ ਹੈ, ਪੈੜ ਜਾਂਦੀ ਹੈ ਪੈੜ, ਜਿਹੜੇ ਜਵਾਕਾਂ ਨੇ ਆਪਾਂ ਘੋਰ ਕੰਡੇ ਖੇਡਦੇ ਹੁੰਦੇ ਸੀਗੇ, ਉਹਦੇ ਵਾਂਗੂ ਹੁਣ ਜਾਂਦੀ ਹੈ ਪੈੜ, ਜਾਂਦੀ ਹੈ ਪੈੜ, ਸਿੱਧੀ ਇਹਨਾਂ ਦੇ ਘਰ ਨੂੰ ਜਾਂਦੀ ਹੈ। ਜਦੋਂ ਲੱਗ ਗਿਆ ਪਤਾ ਵੀ ਆਉਂਦੇ ਨੇ, ਪੈੜ ਲੱਭਦੇ ਲੱਭਦੇ ਸਮੇਤ ਸੈਣੀ ਤੱਕ ਪਹੁੰਚਣ ਵਾਲੇ ਨੇ, ਕਹਾ ਸਾਡੀ ਵਾਰੀ ਹੈ। ਪ੍ਰੈਸ ਕਾਨਫਰੰਸ ਚੰਡੀਗੜ੍ਹ ਕੀਤੀ ਵੱਡੇ ਬਾਦਲ ਸਾਹਿਬ ਨੇ।
ਮੈਨੂੰ ਜੇਲ੍ਹ 'ਚ ਜਾਣ ਨੂੰ
ਕਹਿੰਦੇ ਨੇ,
ਲੈ ਜਾਓ ਜੀ, ਮੈਂ ਤਾਂ ਆਪਣੇ ਕੱਪੜੇ ਨਾਲ ਲੈ ਕੇ
ਆਇਆ। ਫਿਰ ਮੈਂ ਬਿਆਨ ਦਿੱਤਾ, ਮੈਂ ਕਿਹਾ ਬਾਦਲ ਸਾਹਿਬ ਇਹ ਉੱਨੀ ਸੌ ਅੱਸੀ ਦੇ ਖੇਖਣ ਨਾ ਕਰੋ, ਠੀਕ ਹੈ ਨਾ? ਤੁਸੀਂ ਜੇਲ੍ਹ 'ਚ ਜਾਓਗੇ ਨਾ ਤਾਂ ਤੁਸੀਂ ਆਪਣੀਆਂ ਕਰਤੂਤਾਂ ਕਰਕੇ ਜਾਓਗੇ ਤੇ ਤੁਹਾਨੂੰ ਨਾਲ ਕੱਪੜੇ ਲਿਆਉਣ ਦੀ ਲੋੜ ਨਹੀਂ, ਕੈਦੀਆਂ ਨੂੰ ਵਰਦੀ ਮਿਲਦੀ ਹੁੰਦੀ ਹੈ ਉੱਥੇ। ਹਾਂ, ਸੋ ਕੈਪਟਨ ਤੇ ਬਾਦਲ ਇਕੱਠੇ ਨੇ ਵੀਰੋ, ਆਪਸ 'ਚ ਇਕੱਠੇ ਨੇ, ਮਿਲ ਕੇ ਗੇਮ ਖੇਡਦੇ ਆ ਵੀ ਤੂੰ ਐਂ ਕਰ ਲਾ, ਮੈਂ ਕਰ।
ਜਦੋਂ ਇਹਨਾਂ ਨੂੰ ਪਤਾ ਲੱਗਿਆ ਦੋ ਹਜ਼ਾਰ ਸਤਾਰਾਂ ਚ aam aadmi party ਦੀ ਹਨੇਰੀ ਚੱਲੀ ਜਾਂਦੀ ਹੈ, ਤਾਂ ਅਕਾਲੀ ਦਲ ਨੇ, ਬਾਦਲ ਨੇ
ਤੇ ਕਾਂਗਰਸੀਆਂ ਨੇ ਮੀਟਿੰਗ ਕੀਤੀ, ਕਿਵੇਂ ਕਰਨਾ ਫਿਰ, ਜੇ ਇਹ ਆ ਗਏ ਇਹ ਆਪਣਾ ਸਾਰੇ ਭੇਤ ਖੋਲ ਦੇਣਗੇ, ਚੱਕ ਕੇ ਜੇਲ੍ਹਾਂ 'ਚ ਮਾਰਨਗੇ ਆਪਾਂ ਨੂੰ, ਕਿਵੇਂ ਕਰਨਾ ਹੈ? ਅਕਾਲੀ ਦਲ ਨੇ ਕਿਹਾ ਜੀ ਅਸੀਂ ਤਾਂ ਜਿੱਤੇ ਨਹੀਂ, ਤੁਸੀਂ ਜਿੱਤ ਲਓ, ਅਸੀਂ ਤੁਹਾਨੂੰ ਵੋਟਾਂ ਪਵਾ ਦਾਂਗੇ, ਪਰ ਸਾਨੂੰ ਇੰਨਾ ਵੀ ਨਾ ਖਤਮ ਕਰਿਓ ਵੀ ਇਹ ਅਗਲੀ ਵਾਰ ਇਹਨਾਂ ਦੀ ਵਾਰੀ ਆ ਜੇ, ਸਾਨੂੰ ਵੀ ਜਿਉਂਦਾ ਜਾ ਸਹਿਕਦਾ ਜਾ ਰੱਖਿਓ, ਪਿਓ ਪੁੱਤ ਨਹੀਂ ਹਾਰਨੇ ਚਾਹੀਦੇ, sukhbir ਤੇ ਪ੍ਰਕਾਸ਼ ਸਿੰਘ ਬਾਦਲ, ਇਹਦਾ ਕੋਈ ਹੱਲ ਕੱਢੋ। ਉਹਨਾਂ ਨੇ ਹੱਲ ਕੱਢਿਆ। ਕੈਪਟਨ ਅਮਰਿੰਦਰ ਸਿੰਘ ਲੰਬੀ ਤੋਂ ਲੜਨ ਗਿਆ ਬਾਦਲ ਨੂੰ ਜਿਤਾਉਣ ਵਾਸਤੇ, ਤਾਂ ਕਿ ਕਾਂਗਰਸ ਦੀਆਂ ਵੋਟਾਂ ਉੱਥੇ ਹੀ ਖੜੀਆਂ ਰਹਿਣ, ਉਹਨਾਂ ਨੂੰ ਹੀ ਪੈ ਜਾਣ ਕਾਂਗਰਸ ਨੂੰ, ਇੱਧਰ ਉੱਧਰ ਨਾ ਹੋਣ। ਤੇ sukhbir ਬਾਦਲ ਨੂੰ ਜਿਤਾਉਣ ਵਾਸਤੇ ਰਵਨੀਤ ਬਿੱਟੂ ਭੇਜਿਆ ਜਲਾਲਾਬਾਦ, ਤੀਹ ਹਜ਼ਾਰ ਵੋਟ ਪੈ ਗਈ। ਜੇ ਜਲਾਲਾਬਾਦ ਤੋਂ ਬਿੱਟੂ ਨਾ ਆਉਂਦਾ ਤਾਂ ਸ਼ਰਤ ਲਾ ਲਓ sukhbir ਬਾਦਲ ਹਾਰ ਗਿਆ ਸੀ। ਇਹ ਜਿਤਾਉਣ ਗਏ ਸੀ ਦੋਨੇ।
ਸੋ ਵੀਰੋ,
ਇਹ ਆਪ ਚੜ ਕੇ ਖੇਡਦੇ। aam aadmi party ਤੁਹਾਡੇ ਨਾਲ ਹੈ, ਤੁਹਾਡੇ ਵਿੱਚੋਂ ਨਿਕਲੇ ਹੋਏ ਆ, ਆਮ ਘਰਾਂ ਦੇ ਧੀਆਂ ਪੁੱਤਾਂ। ਪੱਤਰਕਾਰਾਂ ਨੇ ਮੈਨੂੰ ਪੁੱਛਿਆ, ਆਪ ਬਹੁਤ ਉੱਚੇ ਚਲੇ ਗਏ हैं। ਮੈਂ ਕਿਹਾ, ਅੱਛਾ ਜੀ।
आपको डर नहीं लगता? मैं कहा किस बात का? कहीं आप नीचे आ गए तो? ਮੈਂ ਕਿਹਾ ਜੀ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ, ਉਦੋਂ ਥੱਲੇ ਤਾਂ ਪਾਣੀ ਹੈ ਜੀ। ਹੁਣ ਸਾਨੂੰ ਨਹੀਂ ਡਰ ਲੱਗਦਾ, ਨਾ ਉਚਾਈਆਂ ਤੋਂ ਨਾ ਡੂੰਘਾਈਆਂ ਤੋਂ। ਪੱਖਿਆਂ ਦੀਆਂ ਚੈਨ ਡੋਰੀਆਂ ਬਦਲ ਕੇ ਆਏ ਆ, ਢੋਲੀਵਾਲ ਦੇ ਪੱਤਿਆਂ ਨੂੰ ਬਦਲ ਕੇ ਆਏ ਆ, ਪਟਿਆਂ ਨੂੰ ਬਰੋਜੇ ਲਾ ਕੇ ਆਏ ਆ, ਦੇ ਸੈਂਸਰਾਂ ਦੇ ਮੂਹਰੇ ਮੱਛਰਦਾਨੀ ਲਾ ਕੇ ਸੁੱਤੇ ਹੋਏ ਆ ਰਾਤ ਨੂੰ ਜੀਰੀ ਲਾਉਣ ਨੂੰ ਪਾਣੀ ਲਾਉਣ ਵੇਲੇ ਦੋ ਲੱਖ।
ਦੋ ਵੀਲਾਂ ਵਾਲੇ ਇੰਜਣਾਂ ਸੋ ਵੀਰੋ,
ਹਰ ਦੁੱਖ ਦਾ ਪਤਾ ਹੈ, ਹਰ ਦਰਦ ਦਾ ਪਤਾ ਹੈ। ਉਹਨਾਂ ਬੰਦਿਆਂ ਨੂੰ ਪੰਚ ਬਣਾਓ, ਉਹਨਾਂ ਬੰਦਿਆਂ ਨੂੰ ਸਰਪੰਚ ਬਣਾਓ, ਬਲਾਕ ਸੰਮਤੀ ਦੇ ਮੈਂਬਰ ਚੇਅਰਮੈਨ ਬਣਾਓ, ਐਮਐਲਏ ਬਣਾਓ, ਐਮਪੀ ਬਣਾਓ, ਜਿਹੜੇ ਤੁਹਾਡੇ ਦੁੱਖਾਂ ਦਰਦਾਂ ਨੂੰ ਜਾਣਦੇ ਹੋਣ।
ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਹੁੰਦਾ। ਜਿਹੜੇ ਡਾਕਟਰ ਨੂੰ ਉਹ ਬਿਮਾਰੀ ਦਾ ਇਲਾਜ ਨਹੀਂ ਕਰਨਾ ਆਉਂਦਾ, ਉਦੋਂ ਟੀਕੇ ਲਵਾਉਣ ਦਾ ਕੀ ਫਾਇਦਾ? sukhbir ਬਾਦਲ ਕੋਲੇ ਗੰਨਾ ਉਤਪਾਦਕ ਗਏ, ਗੰਨੇ ਵਾਲਿਆਂ ਦਾ ਪੈਸਾ ਮਿੱਲਾਂ ਨੇ ਦਿੱਤਾ
ਤਾਂ ਨਹੀਂ, ਥੋੜੇ ਜਿਹੇ ਹੋਣਗੇ ਬਹੁਤ ਸਾਰੇ ਗੰਨੇ ਵਾਲੇ।
ਤਾਂ sukhbir ਬਾਦਲ ਡਿਪਟੀ ਸੀਐਮ ਸੀ ਉਦੋਂ, ਉਹਦੇ ਕੋਲੇ ਗਏ ਕਿਸਾਨ, ਕਹਿੰਦੇ ਜੀ ਗੰਨੇ ਦੇ ਪੈਸੇ ਦਵਾਓ ਜੀ, ਮਿੱਲਾਂ ਦੱਬ ਕੇ ਬੈਠੀਆਂ ਨੇ ਤੇ ਗੰਨਾ ਫਸਲ ਵੀ ਇਹੋ ਜਿਹੀ ਹੈ ਜਿਹੜੀ ਸਾਲ 'ਚ ਇੱਕੋ ਵਾਰੀ ਹੁੰਦੀ ਹੈ ਇੱਕ, ਇਹ ਵੀ ਹੈ ਛੇ ਮਹੀਨੇ ਬਾਅਦ ਕੋਈ ਹੋਰ ਫਸਲ ਬੀਜ ਲੈਣਗੇ ਉੱਥੇ। ਤਾਂ sukhbir ਬਾਦਲ ਕਹਿੰਦਾ ਹਾਂਜੀ ਮੈਨੂੰ ਪਤਾ ਹੈ ਗੰਨਾ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਤੁਹਾਨੂੰ ਕਿਉਂ ਪਤਾ ਕਿ ਬੀਜਣਾ ਔਖਾ ਕਿਵੇਂ? ਕਹਿੰਦੇ ਦੇਖ ਲਓ ਪਹਿਲਾਂ ਗੁੜ ਦੀ ਭੇਲੀ ਦੀਆਂ ਛੋਟੇ ਛੋਟੇ ਡਲੀਆਂ ਕਰਨੀਆਂ ਪੈਂਦੀਆਂ, ਫਿਰ ਉਹਨੂੰ ਐਂ ਮਿੱਠੀ ਉਹ ਉਹਦੇ ਮੁੜਿਆ ਕਹਿੰਦੇ
ਕਰਨਾ ਪੈਂਦਾ। ਛੱਡੋ ਪਰੇ ਯਾਰ, ਇੱਥੋਂ ਕੀ ਉਮੀਦ ਕਰਾਂਗੇ,
ਪਤਾ ਹੀ ਨਹੀਂ ਉਦੋਂ ਕਦੇ ਮੁੱਢਾ ਦੇਖਿਆ ਹੋਵੇ ਤਾਂ ਪਤਾ ਲੱਗੇ ਨਾ ਮੁੱਢਾ ਕੀ ਹੁੰਦਾ। ਉਧਰ ਝਨੀਰ ਗਈ harsimrat kaur, ਬਠਿੰਡੇ ਤੋਂ ਐਮਪੀ ਹੈ, ਮੰਤਰੀ ਉਹ ਆਪਦੇ ਹਲਕੇ ਝਨੀਰ ਗਈ ਸਰਦੂਲਗੜ੍ਹ ਦੇ ਕੋਲੇ, ਦੋ ਡੇਢ ਸਾਲ ਪਹਿਲਾਂ ਦੀ ਗੱਲ ਹੈ।
ਵੀ ਹੈ।
ਉਹ ਕੋਈ ਬੇਮੌਸਮੀ
ਬਰਸਾਤ ਹੋ ਗਈ, ਗੜੇ ਪੈ ਗਏ ਸੀ, ਫਸਲਾਂ ਮਰ ਗਈਆਂ, ਮੁਆਵਜ਼ਾ ਦੇਣ।
ਕਿਸੇ
ਗਰੀਬ ਨੇ ਕੀਤੀ ਫਰਿਆਦ ਉੱਥੇ ਵੀ ਮੇਰੀਆਂ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ ਜੀ, ਬੀਬਾ ਜੀ ਮੁਆਵਜ਼ਾ ਦਿਓ। ਉਹਨੇ ਸਰਪੰਚ ਨੂੰ ਪੁੱਛ ਲਿਆ ਵੀ ਹਰੀਆਂ ਮਿਰਚਾਂ ਕੀ ਭਾਅ ਨੇ?
ਉਹ ਕਹਿੰਦਾ
ਸਰਪੰਚ ਕਹਿੰਦਾ ਹਰੀਆਂ ਅਠਾਰਾਂ ਸੌ ਰੁਪਏ ਕੁਇੰਟਲ ਵਿਕਦੀਆਂ, ਲਾਲ ਚਾਰ ਹਜ਼ਾਰ ਰੁਪਏ ਵਿਕਦੀਆਂ।
ਉਹ ਕਹਿੰਦੀ ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਬੀਜੇ ਨੇ, ਤੁਹਾਨੂੰ ਸਿੱਧੀਆਂ ਲਾਲ ਹੀ ਬੀਜਿਆ ਕਰੋ। ਉਹਨੂੰ ਕੌਣ ਸਮਝਾਵੇ ਬੀਬਾ ਪਹਿਲੇ ਕੋਠੇ ਤੇ ਸੁੱਕਣੀਆਂ ਪਾਉਣੀਆਂ ਪੈਂਦੀਆਂ ਹਰੀਆਂ, ਫੇਰ ਲਾਲ ਹੁੰਦੀਆਂ ਨੇ। ਪਤਾ ਹੀ ਨਹੀਂ ਜਦੋਂ ਫਿਰ ਕੀ ਹੱਲ ਕਰਾਉਣਗੇ ਆਪਾਂ ਉੱਥੇ? ਸੱਚੀਆਂ ਨਾ
ਸੱਚੀਆਂ ਨੇ। ਇੱਕ ਵਾਰੀ ਤਾੜੀ ਮਾਰ ਕੇ ਸਾਡੀ ਟੀਮ ਦਾ ਹੌਸਲਾ ਵਧਾਓ।
ਮੋਗੇ ਦੇ ਸਾਡੇ
ਪ੍ਰਧਾਨ ਨੇ ਨਸੀਬ ਬਾਬਾ ਜੀ, ਸਾਡੀ ਨਿਹਾਲ ਸਿੰਘ ਵਾਲੀ ਟੀਮ ਹੈ, ਸਾਰੀ ਮਿਹਨਤ ਕਰ ਰਹੇ ਨੇ। ਔਰ ਅਸੀਂ ਅਸੀਂ ਵੀ ਇਨਸਾਨ ਆ, ਗਲਤੀਆਂ ਸਾਡੇ ਤੋਂ ਵੀ ਹੋ ਸਕਦੀਆਂ ਨੇ। ਜਿੱਥੇ ਕਿਤੇ ਤੁਹਾਨੂੰ ਲੱਗੇ ਗਲਤੀ ਹੈ, ਬਾਂਹ ਫੜ ਕੇ ਰੋਕ ਲਿਓ, ਕੰਨ ਫੜ ਕੇ ਸਮਝਾ ਦਿਓ, ਕਾਕਾ ਇੱਥੇ ਗਲਤ ਹੈ। ਤਜਰਬੇ ਦਾ ਫਾਇਦਾ ਅਸੀਂ ਤੁਹਾਡੇ ਦਾ ਲਵਾਂਗੇ।
ਜਵਾਨੀ ਦਾ ਜੋਸ਼
ਤੇ ਬੁਢਾਪੇ ਦਾ ਹੋਸ਼ ਜੇ ਦੋਨੇ ਇਕੱਠੇ ਹੋ ਜਾਣ, ਕੋਈ ਵੀ ਮੰਜ਼ਿਲ ਦੂਰ ਨਹੀਂ ਹੁੰਦੀ। ਫਿਰ ਸੋ ਇਹ ਸੋਸ਼ਲ ਮੀਡੀਆ ਤੇ ਜਾਂ ਇੱਧਰ ਉੱਧਰ ਬਹੁਤ ਸਾਰੀਆਂ ਅਫਵਾਹਾਂ ਫੈਲਾਉਣਗੇ, ਪਤਾ ਨਹੀਂ ਕੀ ਕੀ ਕਰਨਗੇ। ਪਿਛਲੀ ਵਾਰ ਅਫਵਾਹ ਫੈਲਾਤੀ ਦੋ ਦਿਨ ਪਹਿਲਾਂ, ਕਹਿੰਦੇ ਪ੍ਰੋਫੈਸਰ ਸਾਧੂ ਸਿੰਘ ਅਕਾਲੀ ਦਲ ਦੇ ਹੱਕ 'ਚ ਬਹਿ ਗਿਆ। ਤਾਂ ਇਹਨਾਂ ਨੇ ਬਿਆਨ ਦਿੱਤਾ, ਕਹਿੰਦੇ ਮੈਂ ਹੱਕ 'ਚ ਨਹੀਂ, ਮੈਂ ਤੁਹਾਡੀਆਂ ਜੜ੍ਹਾਂ 'ਚ ਬਹਿ ਗਿਆ, ਸਮਝ ਲਓ। ਇਹੋ ਜਿਹੀਆਂ ਅਫਵਾਹਾਂ ਫੈਲਾਉਣਗੇ। ਛੇ ਮਹੀਨੇ ਪਹਿਲਾਂ ਮੇਰੇ ਬਾਰੇ ਕਹੀ ਜਾਂਦੇ ਸੀ ਉਹਦਾ ਕਾਂਗਰਸ 'ਚ ਸ਼ਾਮਲ ਹੋਊਗਾ। ਮੇਰਾ ਦੋ ਦਿਨ ਬਿਆਨ ਨਾ ਆਵੇ, ਕਹਿੰਦੇ ਰਾਹੁਲ ਗਾਂਧੀ ਨੂੰ ਮਿਲਣ ਗਿਆ ਹੋਇਆ।
ਆਹ ਕੰਮ ਕਰਦੇ ਆ, ਪਹਿਲੇ ਉਹਨਾਂ ਪਾਰਟੀ ਹੋ ਜਾਂਦੇ। ਅਸੀਂ ਤਾਂ ਆਪਦਾ ਰਾਹ ਆਪ ਬਣਾਵਾਂਗੇ। ਡੰਡੀ ਬਣ ਜੂ ਪਹਿਲਾਂ, ਫਿਰ ਪਹਾ ਬਣ ਜੂ, ਫਿਰ ਜਰਨੈਲੀ ਸੜਕ ਬਣ ਜੂ। ਕਿਸੇ ਦੇ ਬਣਾਏ ਹੋਏ ਰਾਹਾਂ ਤੇ ਚੱਲਣ ਦਾ ਕੀ ਫਾਇਦਾ ਜੀ? ਆਹ ਜਿਹੜੀ ਸੜਕ ਜਾਂਦੀ ਹੈ, ਹਜ਼ਾਰਾਂ ਗੱਡੀਆਂ ਲੱਗਦੀਆਂ ਨੇ ਇੱਕ ਦਿਨ ਚ ਇੱਥੋਂ ਦੀ। ਕਿਸੇ ਗੱਡੀ ਦੀ ਲੀਹ ਜਾਣਦੇ ਹੋ ਵੀ ਕਿਸੇ ਦੀ ਲੀਹ ਪੈਂਦੀ ਹੋਵੇ?
ਨਹੀਂ, ਇੱਕ ਬੰਦੇ ਦੀ ਲੀਹ ਪੈਂਦੀ ਹੈ ਜਿਹੜਾ ਪੈਂਚਰ ਹੀ ਤੁਰਿਆ ਜਾਂਦਾ ਹੋਵੇ। ਆਪਾਂ ਉਹਦੇ ਨਾਲ ਕੋ ਪੈਂਚਰ ਹੀ ਗਿਆ ਹੋਵੇ ਦੋ ਕਿਲੋਮੀਟਰ।
ਕੁਛ ਤਾਂ ਨਵਾਂ ਕੀਤਾ ਉਹਨੇ। ਹਵਾ ਨਾਲ ਤਾਂ ਸਾਰੇ ਲੰਘਦੇ ਆ, ਫਿਰ ਹਵਾ ਨਾਲ ਤਾਂ ਲਿਫਾਫੇ ਵੀ ਉੱਡ ਜਾਂਦੇ ਆ।
ਪਰ ਨਜ਼ਾਰਾ ਤਾਂ ਹੈ ਜੇ ਹਵਾ ਦੇ ਉਲਟ ਚੱਲੀਏ।
ਬਾਜ ਓਨਾ ਹੀ ਉੱਚਾ ਜਾਂਦਾ ਹੈ ਜਿੰਨੀ
ਹਵਾ ਉਹਦੇ ਵਿਰੁੱਧ ਹੁੰਦੀ ਹੈ।
ਤੋ ਤੁਹਾਡੇ ਖੰਭਾਂ ਤੇ ਤੁਹਾਡੇ ਪਿਆਰ ਸਦਕਾ
ਉੱਡਦੇ ਹਾਂ ਅਸੀਂ, ਸਤਿਕਾਰ ਦੇ ਸਦਕਾ ਅਸੀਂ ਹੈਗੇ ਹਾਂ ਵੀ ਕਹਿੰਦੇ ਨਹੀਂ ਹੈਗੇ।
ਮੇਰੇ ਕੋਲ ਹਰੇ ਰੰਗ ਦਾ ਪੈਨ ਹੈ,
ਪ੍ਰੋਫੈਸਰ ਸਾਹਿਬ ਕੋਲੇ ਹਰੇ ਰੰਗ ਦਾ ਪੈਨ ਹੈ।
ਜਦੋਂ ਗ੍ਰਾਂਟਾਂ ਦੇਣ ਵਾਸਤੇ ਮੈਂ
ਹਰੇ ਰੰਗ ਦੇ ਪੈਨ ਨਾਲ ਸਾਈਨ ਕਰਦਾ
ਕਿ ਇਸ ਪਿੰਡ ਨੂੰ ਲਾਇਬ੍ਰੇਰੀ ਬਣਾਉਣ ਵਾਸਤੇ ਜਾਂ ਪਿੰਡ ਦੇ ਵਿੱਚ ਸੋਲਰ ਲਾਈਟਾਂ ਲਾਉਣ ਵਾਸਤੇ ਜਾਂ ਫਿਰ school 'ਚ ਕਮਰੇ ਪਾਉਣ ਵਾਸਤੇ ਜਾਂ ਓਪਨ ਜਿਮ ਲਾਉਣ ਵਾਸਤੇ ਇੰਨੇ ਲੱਖ
ਦੇਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਤਾਂ ਉਦੋਂ ਮੇਰੇ ਦਿਮਾਗ 'ਚ ਇਹ ਗੱਲ ਹੁੰਦੀ ਹੈ, ਮਾਣੂਕੇ ਵਾਲਿਓ, ਕਿ bhagwant mann ਨਾ ਹੰਕਾਰ ਨਾ ਕਰ ਜੀ ਕਿ ਤੇਰੇ ਕੋਲੇ ਹਰੇ ਰੰਗ ਦਾ ਪੈਨ ਹੈ, ਤੂੰ ਡੀਸੀ ਨੂੰ ਆਰਡਰ ਕਰੀ ਜਾਂਦਾ। ਇਹ ਜਿਹੜਾ ਪੈਨ ਹੈ ਨਾ, ਇਹ ਤੇਰਾ ਨਹੀਂ ਹੈਗਾ, ਇਸ ਪੈਨ ਦੀ ਮਾਲਕ ਸੰਗਰੂਰ ਦੀ ਜਨਤਾ ਹੈ। ਤੇ ਜੇ ਤਾਂ ਪੈਨ ਲੋਕਾਂ ਦੇ ਹੱਕ 'ਚ ਚੱਲੂਗਾ ਤਾਂ ਤੇਰੇ ਹੱਥ 'ਚ ਰਹੂਗਾ।
ਜੇ ਪੈਨ ਆਪਦੇ ਚੇਲੇ ਚਮਟਿਆਂ ਦੇ, ਆਪਦੇ ਚਮਚਿਆਂ ਦੇ ਹੱਕ 'ਚ ਚਲਾਏਗਾ, ਲੋਕਾਂ ਦੇ ਹੱਕ 'ਚ ਨਹੀਂ ਚਲਾਏਗਾ,
ਤਾਂ bhagwant mann, ਇਹ ਜਿਹੜਾ ਪੈਨ ਹੈ, ਇਹ ਜਨਤਾ ਜਿਹੜੀ ਹੈ ਤੇਰੇ ਹੱਥ 'ਚੋਂ ਉਵੇਂ ਜਿਵੇਂ ਖੋਹ ਕੇ ਕਿਸੇ ਹੋਰ ਨੂੰ ਦੇ ਦੂਗੀ, ਜਿਵੇਂ ਹੋਰ ਤੋਂ ਖੋਹ ਕੇ ਤੈਨੂੰ ਦਿੱਤਾ ਹੈ। ਆਹ ਫਰਕ ਹੈ ਬਸ।
ਹੁਣ ਪਿਛਲੀ ਵਾਰ ਪੰਜ ਕਰੋੜ ਸੀ,
ਇਸ ਵਾਰ ਪੰਦਰਾਂ ਕਰੋੜ ਸਾਲ ਦਾ ਹੋ ਰਿਹਾ ਹੈ। ਜੇ ਸਾਡੇ ਕੋਲੇ ਤਿੰਨ ਗੁਣਾ ਸਪਲਾਈ ਵਧ ਰਹੀ ਹੈ ਨਾ, ਫਿਰ ਤੁਹਾਨੂੰ ਵੀ ਤਿੰਨ ਗੁਣਾ ਨੱਕਾ ਖੋਲਾਂਗੇ। ਅਸੀਂ ਆਪਦੇ ਵਾਲੇ ਪਾਸੇ ਖੱਡ ਨਹੀਂ ਪਾਉਂਦੇ ਵੀ ਵਿੱਚੋਂ ਖੱਡ ਪਾ ਲਓ ਇੱਧਰ ਨੂੰ, ਆਪਦੇ ਵਾਲੇ ਪਾਸੇ ਬਸ ਤਾਂ ਨੱਕਾ ਸਿੱਧਾ ਤੁਹਾਡੇ ਕਨੀ।
ਤੇ ਇਹ ਅਕਾਲੀ ਕਾਂਗਰਸੀ ਮਾਂ ਦੇ ਪੁੱਤ ਆਪਾਂ ਨੂੰ ਖੱਡ ਵੀ ਨਹੀਂ ਦਿੰਦੇ, ਨੱਕੇ ਹੀ ਆਪਦੇ ਕਨੀ ਮੋੜ ਲੈਂਦੇ ਆ।
ਇੱਕ ਪਾਸੇ ਤਾਂ ਪਿਆਰ ਹੈ ਤੁਹਾਡਾ, ਕੋਠਿਆਂ ਤੇ ਚੜੇ ਖੜੇ ਹੋ, ਪਿਆਰ ਦੇ ਰਹੇ ਹੋ ਛੋਟੇ ਸੱਦੇ ਤੇ, ਮੌਸਮ ਖਰਾਬ ਦੇ ਬਾਵਜੂਦ ਵੀ। ਤੇ ਦੂਜੇ ਪਾਸੇ ਅਕਾਲੀ ਕਾਂਗਰਸੀ ਨੇ ਜਿਨ੍ਹਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਮੇਜ ਬਣਨ ਦੀ ਗੱਲ ਹੁੰਦੀ, ਠੀਕ ਹੈ ਨਾ? ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਪ੍ਰੋਫੈਸਰ ਸਾਹਿਬ ਮੇਰੇ ਨਾਲ ਉੱਥੇ parliament 'ਚ ਰਹੇ, ਅਸੀਂ ਡਿਸਕਸ ਕਰਕੇ ਮੁੱਦੇ ਬੋਲਦੇ ਰਹੇ। ਹਰੇਕ ਜ਼ਰੂਰੀ ਨਹੀਂ ਹੈ ਹਰੇਕ ਨੌਲੇਜ ਕਿਸੇ ਇੱਕ ਬੰਦੇ ਨੂੰ ਹੋਵੇ, ਕਿਉਂਕਿ ਪਾਰਟੀ ਨੂੰ ਇੱਕੋ ਹੀ ਬੁਲਾਰਾ ਮਿਲਦਾ ਸੀਗਾ ਤਿੰਨ ਚਾਰ ਮਿੰਟ। ਉਹ ਮੇਰੀ ਵਾਰੀ ਆ ਜਾਂਦੀ ਸੀ ਤਾਂ ਮੈਂ ਪ੍ਰੋਫੈਸਰ ਸਾਹਿਬ ਤੋਂ ਪੁੱਛਦਾ ਸੀ, ਸਰ ਇਹਦੇ ਬਾਰੇ ਕੀ ਬੋਲ ਸਕਦੇ ਹਾਂ? ਆ ਆ ਐਜੂਕੇਸ਼ਨ ਬਾਰੇ ਹੈ, ਤੁਹਾਡਾ ਤਜਰਬਾ, ਇਹਦੇ ਬਾਰੇ ਆਪਾਂ ਕੀ ਬੋਲ ਸਕਦੇ ਹਾਂ? ਆਹ ਪੰਜਾਬ ਦੇ ਪਾਣੀਆਂ ਬਾਰੇ ਹੈ, ਇਹਦੇ ਬਾਰੇ ਆਪਾਂ ਕੀ ਬੋਲ ਸਕਦੇ ਹਾਂ? ਇਹ ਸਾਂਝੀ ਸਾਡੀ
ਟੀਮ ਵਰਕ ਹੁੰਦਾ ਹੈ, ਟੀਮ ਵਰਕ। ਇਹ ਕੱਲਾ ਤੇਂਦੁਲਕਰ ਜਾਂ ਕੱਲਾ ਕੋਹਲੀ ਨਹੀਂ ਜਿਤਾ ਸਕਦਾ।
ਰਾਤ ਦੇਖਿਆ ਨਹੀਂ
ਤਿੰਨ ਸੌ ਅਠਵੰਜਾ ਬਣਾ ਗਏ,
ਪਰ ਬਾਦਲਾਂ ਨੇ ਤਿੰਨ ਸੌ ਉਨਾਹਠ ਦੇ ਤੇ ਹਾਰ ਗਏ। ਸੋ ਕੱਲਾ ਨਹੀਂ, ਇਹ ਟੀਮ ਵਰਕ ਹੁੰਦਾ।
ਹੋ ਸਕਦਾ ਸਾਥੋਂ ਕਿਸੇ ਦੇ ਖੁਸ਼ੀ ਦੇ ਜਾਂ ਗਮੀ ਦੇ
ਭੋਗ ਤੇ ਨਾ ਆਇਆ ਗਿਆ ਹੋਵੇ, ਹੋ ਸਕਦਾ ਕਿਤੇ ਜਗਰਾਤੇ ਤੇ ਨਾ ਜਾਇਆ ਗਿਆ ਹੋਵੇ, ਕਿਸੇ ਦੇ ਵਿਆਹ ਸ਼ਾਦੀ 'ਚ ਨਾ ਜਾਇਆ ਗਿਆ ਹੋਵੇ, ਪਰ
parliament ਸਾਡੀ ਗੈਰ ਹਾਜ਼ਰੀ ਹੋਵੇ
ਤਾਂ ਗੁਨਾਹਗਾਰ ਤੁਹਾਡੇ,
parliament ਕਿਸੇ ਡਿਬੇਟ 'ਚ ਹਿੱਸਾ ਨਾ ਲਿਆ ਹੋਵੇ
ਤਾਂ ਗੁਨਾਹਗਾਰ ਹਾਂ,
parliament 'ਚ ਕਿਸੇ ਲੋਕ ਵਿਰੋਧੀ ਕਾਨੂੰਨ ਦਾ ਵਿਰੋਧ ਨਾ ਕੀਤਾ ਹੋਵੇ
ਤਾਂ ਗੁਨਾਹਗਾਰ ਹਾਂ।
ਉਹ ਮੈਂ ਦਿੱਲੀ ਸੀ,
ਆਹ ਡੇਢ ਸਾਲ ਪਹਿਲਾਂ ਦੀ ਗੱਲ ਹੈ, ਤੇ ਮੈਨੂੰ ਫੋਨ ਆਇਆ ਸਾਡੇ ਇਲਾਕੇ ਦੇ ਮੁੰਡੇ ਦਾ, ਮੈਂ ਕਿਹਾ ਯਾਰ ਦਿੱਲੀ ਆ।
ਕਿੱਥੇ ਬਾਈ? ਇੱਥੇ ਕਰਦਾ ਹੈ?
ਮੈਂ ਕਿਹਾ parliament ਚੱਲ ਰਹੀ ਹੈ।
ਯਾਰ ਇੱਥੇ ਗੁਰਮੇਲ ਨਾਲ ਅਕਾਲੀਆਂ ਦੇ ਨਾਲ ਕੱਲ ਨੂੰ ਆਪਣੇ ਭੋਗ ਹੈ ਖੁਸ਼ੀ ਦੇ ਅਖੰਡ ਪਾਠ ਦਾ, ਤੇ ਉਹ ਕਹਿੰਦਾ ਆਉਂਦਾ ਨਹੀਂ।
ਸ਼ਰਤ ਲੱਗੀ ਮੇਰੀ,
ਮੈਂ
ਮੈਂ ਕਿਹਾ ਆਓ ਆਇਆ ਫਿਰ ਕੱਲ੍ਹ ਨੂੰ ਇੱਥੇ। ਮੈਂ ਕਿਹਾ ਬਾਈ ਇੱਥੇ ਬਿੱਲ ਯਾਰ ਜ਼ਮੀਨਾਂ ਦਾ ਬਿੱਲ ਆਊਗਾ, ਜਦੋਂ ਉਹ ਆਇਆ ਸੀਗਾ ਸਭ ਉਹ ਜਿਹੜਾ ਜ਼ਮੀਨ ਉਹ ਕਰਨ ਦਾ ਬਿੱਲ, ਮੈਂ ਕਿਹਾ ਉਹ ਆ ਰਿਹਾ।
ਛੱਡ ਪਰੇ ਉੱਥੇ, ਇੱਥੇ ਮਾਰਨ ਹੋਇਆ ਪਿਆ, ਹੁਣ ਗੁਰਮੇਲ ਦੇ ਮੂਹਰੇ ਕੀ ਮੂੰਹ ਦਿਖਾਵਾਂਗੇ?
ਮੈਂ ਕਿਹਾ ਯਾਰ ਐ ਨਾ ਕਰ,
ਫਰਜ਼ ਕਰ ਲਓ ਮੈਂ ਉਹ ਭੋਲੇ ਕੇ ਭੋਗ
ਤੇ ਚਲਾ ਜਾਂਦਾ,
ਉਧਰੋਂ ਉਹ ਕਾਨੂੰਨ ਪਾਸ
ਕਰ ਦਿੰਦੇ।
ਮੈਨੂੰ ਮੀਡੀਆ ਨੇ ਪੁੱਛਣਾ ਸੀ, ਹਾਂਜੀ जब ये कानून पास हो रहा था तो आपने विरोध क्यों नहीं किया?
ਮੈਂ ਕੀ ਕਹਿੰਦਾ, मैं उस दिन संसद में मौजूद नहीं था।
आप कहां थे?
ਅਗਰ ਮੈਂ ਕਹਿੰਦਾ ਮੈਂ ਭੋਲੇ ਦੇ ਭੋਗ ਤੇ ਗਿਆ ਹੋਇਆ ਸੀ,
तो उन्होंने पूछा ਤੁਹਾਨੂੰ ਭੋਗ ਵਾਸਤੇ ਤੋਂ ਭੋਲੇ ਨੇ।
ਸਾਨੂੰ ਤੁਸੀਂ ਉੱਥੇ ਚੌਕੀਦਾਰ ਕਰਨ ਵਾਸਤੇ ਚੁਣਿਆ ਕਿ ਸਰਕਾਰਾਂ ਕੋਈ ਗਲਤ ਕੰਮ ਨਾ ਕਰਨ। ਹੋ ਸਕਦਾ ਸਾਤੋਂ ਪਿੰਡਾਂ 'ਚ ਘੱਟ ਆਇਆ ਗਿਆ ਹੋਵੇ, ਮੈਂ ਤਾਂ ਚਲੋ ਫਿਰਦਾ ਇਹਨਾਂ ਕੋਲ ਸਭ ਤੋਂ ਸ਼ਾਇਦ ਘੱਟ ਗਿਆ ਹੋਵੇ। ਇਸ ਗੱਲ ਦੀ ਗਰੰਟੀ ਪਰ ਮੇਰੀ ਹੈ, ਇਮਾਨਦਾਰੀ ਦੇ ਪੱਖੋਂ ਗਰੰਟੀ ਮੇਰੀ ਹੈ, ਇੱਕ ਰੁਪਈਏ ਦਾ ਵੀ ਕਿਤੇ ਇੱਧਰ ਉੱਧਰ ਤੁਹਾਨੂੰ ਘਪਲਾ ਨਹੀਂ ਸਾਹਮਣੇ ਆਊਗਾ। ਸੋ ਵੀਰੋ, ਇੱਕ ਰੱਖਿਓ ਬਸ, ਇੱਕ ਹੀ ਬਰਕਤ ਹੈ। ਜਿਹੜੇ ਪਿੰਡਾਂ 'ਚ ਇੱਕ ਹੈ ਉਹ ਕਾਮਯਾਬ ਨੇ, ਜਿੱਥੇ ਧੜੇਬੰਦੀ ਹੋ ਜਾਂਦੀ ਹੈ ਪਿੰਡ ਖਤਮ। ਆ ਤੁਹਾਡੇ ਪਿੰਡਾਂ 'ਚ ਚੱਕਰ ਪਿੰਡ ਹੈ, ਬੜਾ ਵਧੀਆ ਇੱਕ ਹੈ, ਕਮਾਲ ਦਾ ਪਿੰਡ ਬਣਾ ਰੱਖਿਆ ਉਹਨਾਂ ਨੇ। ਸਾਡੇ ਚੰਨਣਵਾਲ ਹੈ, ਸਾਡੇ ਭਦੌੜ ਹਲਕੇ 'ਚ ਪਿੰਡ ਹੈ ਜੈਮਲ ਸਿੰਘ ਵਾਲਾ, ਇੱਕ ਹੈ ਪਿੰਡ 'ਚ। ਰਾਜੇ ਹੇਲੀ ਪਿੰਡ ਹੈ, ਇੱਕ ਹੈ, ਲਹਿਰਗਾਗੇ ਕੋਲ ਪਿੰਡ ਹੈ। ਸੋ ਵੀਰੋ, ਇੱਕ ਹੀ ਬਰਕਤ ਹੈ। ਨਵੇਂ ਪੰਚਾਇਤ, ਨਵੇਂ ਸਰਪੰਚ ਚੁਣੇ ਗਏ ਨੇ, ਬਹੁਤ ਬਹੁਤ ਵਧਾਈਆਂ। ਤੇ ਨਾਲ ਇੱਕ ਸਲਾਹ ਵੀ ਹੈ, ਸਰਪੰਚ ਪਿੰਡ ਦਾ ਬਣ ਕੇ ਰਹੋ, ਕਿਸੇ ਪਾਰਟੀ ਦਾ ਨਾ ਬਣਿਓ। ਪੰਚਾਇਤ ਪਿੰਡ ਦੀ ਹੋਣੀ ਚਾਹੀਦੀ ਹੈ, ਕਿਸੇ ਪਾਰਟੀ ਦੀ ਨਹੀਂ ਹੋਣੀ ਚਾਹੀਦੀ।
ਵੋਟਾਂ ਵੇਲੇ ਜਿਹਦੇ ਮਰਜ਼ੀ
ਹੋ ਜਾਓ, ਵੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨੇ ਹੁੰਦਾ ਹੈ, ਮਹੀਨਾ ਡੇਢ ਮਹੀਨੇ ਜਿਹਨਾਂ ਮਰਜ਼ੀ ਹੋ ਜਾਓ, ਪਰ ਚਾਰ ਸਾਲ ਗਿਆਰਾਂ ਮਹੀਨੇ ਪਿੰਡ ਵਾਸਤੇ ਇਕੱਠੇ ਰਹੋ, ਸਾਂਝੇ ਕੰਮਾਂ ਵਾਸਤੇ ਏਕਾ ਰੱਖੋ ਜੀ। ਆਹੀ ਮੇਰੀ ਬੇਨਤੀ ਹੈ। ਸੋ ਅਸੀਂ।